ਅ, ਪਰਿਵਾਰ ਵੱਲੋਂ ਧੰਨਵਾਦ ਲਈ Surinderpreet Ghania ਜੀ। ਮੈਂ ਥੋੜ੍ਹਾ ਜਿਹਾ ਮੁਖਾਤਿਬ ਹੋਣਾ ਇਹਨਾਂ ਬਾਰੇ ਜਾਣਕਾਰੀ। ਅ, ਮੀਤ ਪ੍ਰਧਾਨ ਕੇਂਦਰੀ ਪੰਜਾਬੀ ਅ, ਲੇਖਕ ਸਭਾ ਰਜਿਸਟਰ ਤੇ ਪ੍ਰਧਾਨ ਸਾਹਿਤ ਸਿਰਜਣਾ ਮੰਚ ਬਠਿੰਡਾ। ਇਹਨਾਂ ਦੀਆਂ ਪੁਸਤਕਾਂ ਜਿਹੜੀਆਂ ਨੇ ਹਰਫਾਂ ਦੇ ਪੁੱਲ, ਅ, ਗਜ਼ਲ ਸੰਗ੍ਰਹਿ ਟੂਮਾ, ਸੁਰਿੰਦਰਪ੍ਰੀਤ ਜੀ ਘਨੀਆ ਦੀ ਗਜ਼ਲ ਚੇਤਕ, ਸੰਪਾਦਕ ਜਗਮੀਤ ਸਿੰਘ ਹਰਫ ਤੇ ਗੁਰਜੰਟ ਸਿੰਘ। ਇਸ ਗਜ਼ਲ ਦੇ ਵਿੱਚੋਂ ਇੱਕ ਸ਼ੇਰ ਹੈ: ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੀ ਛੋਟੀ ਜਿਹੀ ਕੀਮਤ ਤੇ ਨੇ ਵੱਡੀਆਂ ਹਸਤੀਆਂ ਵਿਕੀਆਂ, ਵੱਡੀਆਂ ਹਸਤੀਆਂ ਵਿਕੀਆਂ। ਜੀ ਪਲੀਜ਼ ਅਦਬ ਨਾਲ ਬੇਨਤੀ ਹੈ, ਮੰਚ ਤੇ ਆਓ ਜੀ ਸੁਰਿੰਦਰ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ ਜੀ।
ਤੇ ਇਹ ਉਹ ਸ਼ਖਸ ਨੇ ਜਿਨ੍ਹਾਂ ਦਾ ਪ੍ਰੋਫੈਸਰ ਹੋਰਾਂ ਨਾਲ ਬਹੁਤ ਸੰਬੰਧ ਰਿਹਾ।
ਸ਼ਰਮਾ ਜੀ ਤੇ ਪਿਆਰੇ ਵਿਦਿਆਰਥੀਓ, ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬੈਠੇ ਇਸ ਇਲਾਕੇ ਦੇ ਲੇਖਕ ਤੇ ਪ੍ਰੋਫੈਸਰ ਗੁਰਦਿਆਲ ਸਿੰਘ ਦੇ ਪਰਿਵਾਰ ਨਾਲ ਜਿਹੜਾ ਅਟੁੱਟ ਨਾਤਾ ਰਿਸ਼ਤਾ ਰੱਖਣ ਵਾਲੇ ਦੋਸਤੋ, ਉਹਨਾਂ ਦੇ ਸੁਪੁੱਤਰ ਰਵਿੰਦਰ ਸਿੰਘ ਤੇ ਬਹੁਤ ਹੀ ਪਿਆਰੇ ਤੇ ਹੋਣਹਾਰ ਵਿਦਿਆਰਥੀਓ, ਅ, ਸ਼ਿਵ ਕੁਮਾਰ ਬਟਾਲਵੀ ਸਾਹਿਬ ਦਾ ਇੱਕ ਗੀਤ ਆ, ਉਹਦੀਆਂ ਲਾਈਨਾਂ ਹੈ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਤੁਰ ਜਾਣਾ ਅਸੀਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਕਰਮਾ। ਮੈਂ ਬਹੁਤ ਭਰਿਆ ਹੋਇਆ ਹਾਂ ਕਿ ਪ੍ਰੋਫੈਸਰ ਸਾਹਿਬ ਬਾਰੇ ਬਹੁਤ ਕੁਝ ਬੋਲਣਾ ਚਾਹੁੰਦਾ ਸੀਗਾ, ਪਰ ਸਮਾਂ ਜਿਹੜਾ ਹੈਗਾ ਬਹੁਤ ਹੋ ਚੁੱਕਿਆ ਹੈਗਾ ਏ, ਤਾਂ ਮੇਰੇ ਸਮੇਂ ਤੇ ਵੀ ਕੱਟ ਲਾਈ ਗਈ ਹੈ ਤੇ ਮੈਨੂੰ ਡਿਊਟੀ ਵੀ ਇਸ ਤਰ੍ਹਾਂ ਦੀ ਦੇ ਦਿੱਤੀ ਹੈ ਕਿ ਉਹ ਜਿਹੜਾ ਮੇਰੇ ਅੰਦਰ ਅ, ਉਹਨਾਂ ਪ੍ਰਤੀ ਸਤਿਕਾਰ, ਭਾਵਨਾਵਾਂ ਤਾਂ ਹੋਰ ਬਹੁਤ ਸਾਰੀਆਂ ਗੱਲਾਂ ਸੀਗੀਆਂ, ਉਹ ਮੈਂ ਇੱਥੇ ਨਹੀਂ ਕਰਾਂਗਾ। ਤਾਂ ਪਰ ਫਿਰ ਵੀ ਮੈਂ ਇੱਕ ਦੋ ਗੱਲਾਂ ਕਰਕੇ ਅ, ਉਸ ਤੋਂ ਬਾਅਦ ਧੰਨਵਾਦ ਵੱਲ ਆਉਣਾ ਹੈਗਾ ਹੈ। ਜਿਵੇਂ ਅ, ਬਰਨਾਲੇ ਨੂੰ ਬਰਨਾਲਾ ਸਕੂਲ ਆਫ ਪੋਇਟਰੀ ਕਿਹਾ ਗਿਆ ਹੈ, ਇਸੇ ਤਰ੍ਹਾਂ ਜਿਹੜਾ ਜੈਤੋ ਮੰਡੀ ਹੈ, ਜੈਤੋ ਸ਼ਹਿਰ ਹੈ, ਇਹ ਇਸ ਨੂੰ ਸਾਹਿਤ ਦਾ ਮੱਕਾ ਕਿਹਾ ਗਿਆ ਹੈ। ਤਾਂ ਇੱਥੇ ਸਾਹਿਤ ਦੇ ਦੋ ਵੱਡੇ ਪ- ਪੈਗੰਬਰ ਹੋਏ ਆ ਜਿਨ੍ਹਾਂ ਬਾਰੇ ਅਸੀਂ ਅੱਜ ਚਰਚਾ ਕਰ ਰਹੇ ਹਾਂ, ਮਾਨਯੋਗ ਪ੍ਰੋਫੈਸਰ ਗੁਰਦਿਆਲ ਸਿੰਘ ਜੀ ਤੇ ਦੂਸਰੇ ਮੇਰੇ ਉਸਤਾਦ ਤੇ ਹੋਰ ਬਹੁਤ ਸਾਰੇ ਇੱਥੇ ਹਰਮੇਲਪ੍ਰੀਤ ਵੀ ਬੈਠੇ ਨੇ, ਇਹਨਾਂ ਦੇ ਵੀ ਉਸਤਾਦ ਹੈ ਉਹ ਮਾਨਯੋਗ ਦੀਪਕ ਜਤੋਈ ਸਾਹਿਬ, ਜਿਨ੍ਹਾਂ ਨੂੰ ਗਜ਼ਲ ਦੇ ਬਾਬਾ ਬੋਹੜ ਕਿਹਾ ਗਿਆ ਹੈ। ਤਾਂ ਇਹ ਦੋਨਾਂ ਕਰਕੇ ਜਿੱਥੇ ਇਸ ਨੂੰ ਜੈਤੋ ਨੂੰ ਸਕੂਲ ਵੀ ਕਿਹਾ ਜਾਂਦਾ ਸਾਹਿਤ ਦਾ, ਤੇ ਇਸ ਕਰਕੇ ਇਹਨਾਂ ਨੂੰ ਮੱਕਾ ਵੀ ਕਿਹਾ ਜਾਂਦਾ ਹੈਗਾ ਹੈ ਸਾਹਿਤ ਦਾ। ਤਾਂ ਮੈਂ ਇਸ ਧਰਤੀ ਤੇ ਜਦੋਂ ਆਉਣਾ ਹੋਵੇ, ਜੋ ਪਿਛਲੇ ਸਮੇਂ ਦੌਰਾਨ ਸੱਜ ਵਿਆਹੀਆਂ ਜਿਹੜੀਆਂ ਲੜਕੀਆਂ ਕੁੜੀਆਂ, ਉਹਨਾਂ ਨੂੰ ਪੇਕੇ ਜਾਣ ਦਾ ਚਾਅ ਹੁੰਦਾ ਸੀ ਜਿੰਨਾ, ਓਨਾ ਹੀ ਮੈਨੂੰ ਜਿਹੜਾ ਓਨਾ ਹੀ ਨਹੀਂ ਬਲਕਿ ਜੈਤੋ ਜਿਹੜਾ ਆਉਣ ਦਾ ਚਾਅ ਜਿਹੜਾ ਹੈ ਉਦੋਂ ਵੀ ਦੁੱਗਣਾ ਹੁੰਦਾ ਸੀਗਾ। ਤੇ ਜਦੋਂ ਪ੍ਰੋਫੈਸਰ ਗੁਰਦਿਆਲ ਸਿੰਘ ਬਾਰੇ ਜਾਂ ਦੀਪਕ ਜਤੋਈ ਸਾਹਿਬ ਬਾਰੇ ਕੋਈ ਗੱਲ ਇੱਥੇ ਚੱਲਦੀ ਹੈ ਤਾਂ ਉਹ ਚਾਅ ਸਾਡਾ ਚੌਂ ਗੁਣਾ ਹੋ ਜਾਂਦਾ ਮੇਰਾ ਜਿਹੜਾ। ਇਹ ਮੈਂ ਉਹਨਾਂ ਬਾਰੇ ਗੱਲ ਕਰਨੀ ਸੀਗੀ। ਤਾਂ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਜੋ ਪਹਿਲੇ ਸੈਸ਼ਨ, ਜੋ ਉਦਘਾਟਨੀ ਬੈਠਕ ਸੀ ਆਪਣੀ, ਉਹਦੇ ਦੂਸਰਾ ਪ੍ਰਧਾਨ ਮਾਨਯੋਗ ਡਾਕਟਰ ਬਲਦੇਵ ਸਿੰਘ ਧਾਲੀਵਾਲ ਹੋਰਾਂ ਨੇ ਤਾਂ ਉਹਨਾਂ ਤੋਂ ਸਿੱਖ ਕੇ ਉਹਨਾਂ ਦੇ ਸੁਝਾਵਾਂ ਤੇ ਅਮਲ ਕਰਦਿਆਂ ਹੋਇਆਂ ਜਿਹੜਾ ਭਾਫ ਦਾ ਇੰਜਣ ਹੈਗਾ ਉਹ ਡੀਜ਼ਲ ਇੰਜਣ ਦੇ ਵਿੱਚ ਬਦਲ ਲਿਆ। ਪਰ ਕੁਝ ਇਸ ਤਰ੍ਹਾਂ ਦੇ ਲੇਖਕ ਵੀ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ ਜਿਹੜੇ ਉਹਨਾਂ ਨਾਲ ਜਦੋਂ ਉਹਨਾਂ ਨੇ ਉਹਨਾਂ ਨੂੰ ਭਾਫ ਦਾ ਇੰਜਣ ਜਿਹੜਾ ਹੈਗਾ ਹੈ ਬਦਲਣ ਵਾਸਤੇ ਕਿਹਾ ਤਾਂ ਉਹਨਾਂ ਨੇ ਸਦਾ ਵਾਸਤੇ ਨਾਤਾ ਵੀ ਤੋੜ ਨਾਤਾ ਹੀ ਤੋੜ ਲਿਆ ਹੈਗਾ ਹੈ। ਤਾਂ ਮੈਂ ਨਾ ਗੱਲ ਕਰਨੀ ਚਾਹਾਂਗਾ ਕਿ ਉਹ ਨਾਵਲਿਸਟ ਨੂੰ ਬਾਅਦ ਦੇ ਵਿੱਚ ਸਾਹਿਤ ਅਕੈਡਮੀ ਦਾ ਇਨਾਮ ਵੀ ਮਿਲਿਆ। ਉਹ ਬਾਡੇਕਾਰੀ ਨਾਵਲ ਸੀ। ਪ੍ਰੋਫੈਸਰ ਸਾਹਿਬ ਨੇ ਮੇਰੇ ਨਾਲ ਉਸ ਨਾਵਲ ਬਾਰੇ ਗੱਲ ਕਰਦਿਆਂ ਮੈਨੂੰ ਦੱਸਿਆ ਕਿ ਮੈਂ ਉਹਨਾਂ ਨੂੰ ਕਿਹਾ ਕਿ ਇਸ ਨਾਵਲ ਦੇ ਵਿੱਚ ਇੱਕ ਸੌ ਚਾਲੀ ਪੇਜ ਜਿਹੜੇ ਹੈਗੇ ਆ ਉਹ ਫਾਲਤੂ ਹੈਗੇ ਆ, ਇਹਨਾਂ ਨੂੰ ਕੱਢ ਦੇ। ਤਾਂ ਉਸ ਨਾਵਲਕਾਰ ਨੇ ਉਹਨਾਂ ਨਾਲ ਬੋਲਣਾ ਹੀ ਬੰਦ ਕਰਤਾ। ਤੇ ਧਾਲੀਵਾਲ ਸਾਹਿਬ ਸਾਨੂੰ ਇਹ ਸਿੱਖਿਆ ਦਿੰਦੇ ਹੈਗੇ ਆ ਕਿ ਸਾਨੂੰ ਜਦੋਂ ਵੀ ਕੋਈ ਵੱਡਾ ਜਿਹੜਾ ਜਿਹੜੇ ਐਕਸਪਰਟ ਹੈ, ਜੋ ਅਥਾਰਟੀ ਹੈਗੀ ਹੈ ਪ੍ਰੋਫੈਸਰ ਗੁਰਦਿਆਲ ਸਿੰਘ ਵਰਗੀ, ਤਾਂ ਉਹ ਜਦੋਂ ਭਾਫ ਦਾ ਇੰਜਣ ਬਦਲਣ ਵਾਸਤੇ ਕਹਿਣ ਕਿ ਇੱਥੇ ਡੀਜ਼ਲ ਇੰਜਣ ਕਰ ਲਓ, ਸਾਨੂੰ ਕਰ ਲੈਣਾ ਚਾਹੀਦਾ ਹੈਗਾ ਏ। ਤਾਂ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਹੈਗਾ ਏ। ਮੈਂ ਕਹਾਂਗਾ ਕਿ ਜਿਹੜੀ ਵਰਨ ਵੰਡ ਹੋਈ ਆ ਉਹਦੇ ਵਿੱਚ ਬ੍ਰਾਹਮਣਾਂ ਨੇ ਚਾਰ ਵੇਦ ਲਿਖੇ ਹੈਗੇ ਆ। ਪ੍ਰੋਫੈਸਰ ਗੁਰਦਿਆਲ ਸਿੰਘ ਨੂੰ ਚਾਰ ਵੇਦਾਂ ਦਾ ਵੀ ਗਿਆਨ ਸੀਗਾ, ਪਰ ਉਸ ਤੋਂ ਸਭ ਤੋਂ ਜਿਹੜਾ ਅਸਲ ਵੇਦ ਹੁੰਦਾ ਉਹ ਹੁੰਦਾ ਲੋਕ ਵੇਦ। ਤੇ ਪ੍ਰੋਫੈਸਰ ਸਾਹਿਬ ਨੂੰ ਲੋਕ ਵੇਦ ਦਾ ਗਿਆਨ ਵੀ ਸੀਗਾ। ਉਹ ਨਿੱਕੇ ਨਿੱਕੇ ਵਰਤਾਰੇ ਤੇ ਸਮਾਜ ਦੇ ਤੇ, ਰਾਜਨੀਤਿਕ ਹੋਇਆ ਭਾਵੇਂ ਧਾਰਮਿਕ ਹੋਇਆ, ਪੈਨੀ ਦ੍ਰਿਸ਼ਟੀ ਉਹਦੇ ਤੇ ਰੱਖਦੇ ਸੀਗੇ। ਉਹਨਾਂ ਨੇ ਆਪਣੇ ਇੱਕ ਲੇਖ ਦੇ ਵਿੱਚ ਵੀ ਦੱਸਿਆ ਤੇ ਇੱਕ ਬੈਠਕ ਦੌਰਾਨ ਵੀ ਮੈਨੂੰ ਦੱਸਿਆ ਉਹਨਾਂ ਨੇ ਕਿ ਪੰਜਾਬ ਦੇ ਵਿੱਚ ਕਿਸਾਨੀ ਦੀ ਸਮਝ ਦੇਖੋ ਉਹਨਾਂ ਨੂੰ ਕਿਸ ਹੱਦ ਹੱਦ ਤੱਕ ਸੀਗੀ ਕਿ ਪੰਜਾਬ 'ਚ ਸਿਰਫ ਸੱਤਰ ਹਜ਼ਾਰ ਟਰੈਕਟਰਾਂ ਦੀ ਲੋੜ ਹੈਗੀ ਆ, ਪਰ ਇਸ ਵਕਤ ਪੰਜਾਬ ਦੇ ਵਿੱਚ ਕਿਸਾਨਾਂ ਕੋਲ ਕਿੰਨੇ ਟਰੈਕਟਰ ਆ? ਚਾਰ ਲੱਖ ਅੱਸੀ ਹਜ਼ਾਰ ਜਿਹੜੇ ਹੈਗੇ ਆ। ਜੇ ਕਿਸੇ ਨੇ ਨਾਵਲ ਲਿਖਣਾ ਹੋਵੇ, ਕਹਾਣੀ 'ਚ ਗੱਲ ਚੱਲ ਜਾਂਦੀ ਹੈ, ਗਜ਼ਲ 'ਚ ਵੀ ਚੱਲ ਜਾਂਦੀ ਹੈ, ਤਾਂ ਪਰ ਨਾਵਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਸਰਬਪੱਖੀ ਜਿਹੜਾ ਗਿਆਨ ਹੋਣਾ ਜ਼ਰੂਰੀ ਹੈ, ਜੋ ਪ੍ਰੋਫੈਸਰ ਸਾਹਿਬ ਨੂੰ ਗਿਆਨ ਸੀ। ਅਸੀਂ ਉਹਨਾਂ ਤੋਂ ਥੋੜ੍ਹੀ ਬਹੁਤੀ ਜਿਹੜੀ ਸਮਝ ਪ੍ਰਾਪਤ ਕੀਤੀ ਉਹ ਮੈਂ ਤੁਹਾਨੂੰ ਚਾਰ ਸ਼ੇਅਰ ਸੁਣਾਉਣਾ ਹੈਗਾ ਹੈ, ਤਾਂ ਉਹ ਚਾਰਾਂ ਸ਼ੇਅਰਾਂ ਦੇ ਵਿੱਚੋਂ ਹੀ ਤੁਹਾਨੂੰ ਨਜ਼ਰ ਆਏਗੀ। ਪਹਿਲਾ ਸ਼ੇਅਰ ਹੈ ਕਿ ਸੜਦੇ ਫੁੱਲ, ਉਹਨਾਂ ਦੇ ਬਾਰੇ ਗੱਲ ਚੱਲ ਰਹੀ ਹੈ, ਜਿਵੇਂ ਅੱਜ ਦੇ ਸਮਾਗਮ ਦਾ ਜਿਹੜਾ ਸਿਰਲੇਖ ਹੀ ਅਣਹੋਇਆਂ ਦਾ ਚਿਤੇਰਾ। ਉਹਨਾਂ ਨੂੰ ਅਣਹੋਇਆਂ ਦਾ, ਨਿਹਾਸਰਿਆਂ ਦਾ, ਨਿਓਟਿਆਂ ਦਾ, ਨਿਥਾਵਿਆਂ ਦਾ ਜਿਹੜਾ ਲੇਖਕ ਕਿਹਾ ਜਾਂਦਾ ਹੈਗਾ ਹੈ। ਤਾਂ ਅਸੀਂ ਉਹਨਾਂ ਤੋਂ ਕੀ ਸਿੱਖਿਆ ਕਿ ਸੜਦੇ ਫੁੱਲ, ਸੁੱਕਦੀਆਂ ਵੇਲਾਂ, ਝੜਦੇ ਪੱਤ, ਸੜਦੇ ਫੁੱਲ, ਸੁੱਕਦੀਆਂ ਬੇਲਾਂ, ਝੜਦੇ ਪੱਤ, ਮੈਨੂੰ ਕਿੰਨੇ ਫਿਕਰ ਸਤਾਈ ਜਾਂਦੇ ਨੇ। ਤੇ ਇੱਕ ਹੋਰ ਸ਼ੇਅਰ ਹੈ ਕਿ ਜਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ, ਜਰਦ ਹੁੰਦੇ ਪੱਤਿਆਂ ਦੇ ਦਰਦ ਨੂੰ ਮਹਿਸੂਸ ਕਰ, ਐ ਬਹਾਰੇ ਪੱਤਝੜਾਂ ਦੇ ਦਰਦ ਨੂੰ ਮਹਿਸੂਸ ਕਰ। ਮੇਰੇ ਅੱਗੇ ਕਦੇ ਖੰਜਰ, ਕਦੇ ਤਲਵਾਰ ਉਹ ਰੱਖਦਾ ਹੈ, ਮੇਰੇ ਅੱਗੇ ਕਦੇ ਖੰਜਰ, ਕਦੇ ਤਲਵਾਰ ਉਹ ਰੱਖਦਾ ਹੈ, ਮੇਰੇ ਹੱਥਾਂ 'ਚ ਉਸ ਤੋਂ ਬੰਸਰੀ ਵੇਖੀ ਨਹੀਂ ਜਾਂਦੀ। ਕਿ ਹਰ ਇੱਕ ਹੀ ਦੌਰ ਦੇ ਮੁੱਲਾਂ ਤੇ ਹਾਕਮ ਜ਼ੋਰ ਲਾਉਂਦੇ ਨੇ, ਹਰ ਇੱਕ ਹੀ ਦੌਰ ਦੇ ਮੁੱਲਾਂ ਤੇ ਹਾਕਮ ਜ਼ੋਰ ਲਾਉਂਦੇ ਨੇ, ਕਦੇ ਬੁੱਲ੍ਹਾ ਨਹੀਂ ਵਿਕਿਆ, ਨਾ ਉਸ ਦੀਆਂ ਮਸਤੀਆਂ ਵਿਕੀਆਂ। ਇੱਕ ਸ਼ੇਅਰ ਤੁਹਾਡੇ ਨਾਂ ਬੱਚਿਓ ਸਾਰੀਆਂ ਦੇ ਨਾਂ। ਕੁੜੀ ਦੀਆਂ ਰੀਝਾਂ ਚਾਵਾਂ ਸੱਧਰਾਂ ਦਾ ਜਦ ਵਣਜ ਹੋਇਆ ਸੀ, ਕੁੜੀ ਦੀਆਂ ਰੀਝਾਂ ਚਾਵਾਂ ਸੱਧਰਾਂ ਦਾ ਜਦ ਜਦ ਵਣਜ ਹੋਇਆ ਸੀ, ਕਿ ਟੂਮਾਂ ਮਹਿੰਗੀਆਂ ਵਿਕੀਆਂ ਤੇ ਸੱਧਰਾਂ ਸਸਤੀਆਂ ਵਿਕੀਆਂ। ਮਿਹਰਬਾਨੀ ਤੁਹਾਡੀ, ਤਾੜੀ ਮਾਰ ਦਈ ਦੀ ਜਿਹੜਾ ਸ਼ੇਅਰ ਪਸੰਦ ਆਵੇ। ਬਹੁਤ ਬਹੁਤ ਸ਼ੁਕਰੀਆ ਬੱਚਿਓ। ਤਾਂ ਅਖੀਰ ਦੇ ਵਿੱਚ ਮੈਂ ਮੇਰੀ ਜ਼ਿੰਮੇਵਾਰੀ ਜਿਹੜੀ ਆ ਉਹ ਸੈਮੀਨਾਰ ਦੇ ਕਨਵੀਨਰ ਮਾਨਯੋਗ ਮੇਰੇ ਦੋਸਤ ਡਾਕਟਰ ਤਰਸੇਮ ਤਰਸੇਮ ਸ਼ਰਮਾ ਹੋਰਾਂ ਨੇ ਧੰਨਵਾਦ ਵਾਸਤੇ ਲਾਈ ਹੈ। ਮੈਂ ਸਭ ਤੋਂ ਪਹਿਲਾਂ ਤਾਂ ਪ੍ਰੋਫੈਸਰ ਗੁਰਦਿਆਲ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਦੀ ਸੁਪਤਨੀ ਸਾਡੀ ਬੀਜੀ ਸ਼੍ਰੀਮਤੀ ਬਲਵੰਤ ਕੌਰ, ਉਹਨਾਂ ਦੇ ਸੁਪੁੱਤਰ ਰਵਿੰਦਰ ਸਿੰਘ, ਉਹਨਾਂ ਦੀ ਨੂੰਹ ਰਾਣੀ, ਜਿਨ੍ਹਾਂ ਬਾਰੇ ਜਿੰਨਾ ਮੈਂ ਬੋਲੀ ਜਾਵਾਂ ਓਨਾ ਹੀ ਥੋੜ੍ਹਾ ਹੈਗਾ ਏ, ਭਾਬੀ ਸੁਖਜੀਤ ਕੌਰ, ਤੇ ਇਸ ਸ਼ਹਿਰ ਦੇ ਜਿੰਨੇ ਵੀ ਲੇਖਕ ਹੈਗੇ ਆ, ਸੁਰਿੰਦਰਪਾਲ ਸ਼ਰਮਾ ਜੀ ਜਾ ਚੁੱਕੇ ਆ, ਹਰਦਮ ਸਿੰਘ ਮਾਨ ਕਿਸੇ ਰੁਝੇਵੇਂ ਕਾਰਨ ਆ ਨਹੀਂ ਸਕੇ, ਪ੍ਰੋਫੈਸਰ ਤਰਸੇਮ ਨਰੂਲਾ, ਤਾਂ ਇਹਨਾਂ ਸਾਰਿਆਂ ਵੱਲੋਂ ਜਿਹੜਾ ਹੈ ਸੈਮੀਨਾਰ ਦੇ ਕਨਵੀਨਰ ਮਾਨਯੋਗ ਡਾਕਟਰ ਤਰਸੇਮ ਸ਼ਰਮਾ ਜੀ ਵੱਲੋਂ, ਇਸ ਯੂਨੀਵਰਸਿਟੀ ਦੇ ਪ੍ਰਿੰਸੀਪਲ ਸਾਹਿਬ ਵੱਲੋਂ ਤੇ ਪੋਸਟ ਗ੍ਰੈਜੂਏਟ ਜਿਹੜਾ ਵਿਭਾਗ ਹੈਗਾ ਪੰਜਾਬੀ ਵਿਭਾਗ, ਉਹਦੇ ਮੁਖੀ Dr Parminder Taggar ਹੋਰਾਂ ਵੱਲੋਂ ਮੈਂ ਦੋਨਾਂ ਹੀ ਬੈਠਕਾਂ, ਉਦਘਾਟਨੀ ਬੈਠਕ ਤੇ ਚਿੰਤਨੀ ਬੈਠਕ ਦੇ ਪ੍ਰਧਾਨਾਂ ਦੇ, ਮੈਂ ਸਾਰਿਆਂ ਦੇ ਸ਼ਿਸ਼ਟਾਚਾਰ ਦਾ ਇਹ ਕਹਿੰਦਾ ਮੈਂ ਸਾਰਿਆਂ ਦਾ ਨਾਮ ਲੈਂਦਾ, ਪਰ ਸਮਾਂ ਬਹੁਤ ਥੋੜ੍ਹਾ, ਆਪਾਂ ਬਚਾਉਣਾ ਸਮਾਂ, ਤਾਂ ਮੈਂ ਬਿਨਾਂ ਨਾਮ ਲਏ ਦੋਨਾਂ ਬੈਠਕਾਂ ਦੇ ਪ੍ਰਧਾਨਾਂ ਦਾ ਤੇ ਇਸ ਸਮਾਗਮ ਦੇ ਮੁੱਖ ਮਹਿਮਾਨ ਦਾ ਤੇ ਪੰਜਾਬ ਸਾਹਿਤ ਅਕੈਡਮੀ ਵੱਲੋਂ ਆਏ ਨੁਮਾਇੰਦੇ ਡਾਕਟਰ ਅਮਰਜੀਤ ਸਿੰਘ ਹੋਰਾਂ ਦਾ ਤੇ ਖਾਸ ਤੌਰ ਤੇ ਜੋ ਸਾਡੇ ਸਾਹਮਣੇ ਸਾਡੀਆਂ ਵਿਦਿਆਰਥਣਾਂ ਬੈਠੀਆਂ ਹੈਗੀਆਂ ਇਸ ਕਾਲਜ ਦੀਆਂ, ਤਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੋਇਆ ਮੈਂ ਅ, ਅਖੀਰ ਦੇ ਵਿੱਚ ਜੋ ਵੀ ਇੱਥੇ ਕੋਈ ਸਮਾਗਮ ਬਾਅਦ ਦੇ ਵਿੱਚ ਕਾਲਜ ਦੇ ਵਿੱਚ ਜਾਂ ਡਾਕਟਰ ਤਰਸੇਮ ਸ਼ਰਮਾ ਜੀ ਬੈਠੇ ਨੇ, ਕੋਈ ਆਯੋਜਿਤ ਹੋਣਾ ਹੋਵੇ, ਘੱਟੋ ਘੱਟ ਜਿਹੜਾ ਸਥਾਨਕ ਲੇਖਕ ਹੈਗਾ ਏ ਤਾਂ ਸਥਾਨਕ ਅਹੁਦੇਦਾਰ ਹੈਗੇ। ਦੋ ਸਭਾਵਾਂ ਇੱਥੇ ਕੰਮ ਕਰ ਰਹੀਆਂ ਹੈਗੀਆਂ, ਦੀਪਕ ਜਤੋਈ ਮੰਚ ਤੇ ਪੰਜਾਬੀ ਸਾਹਿਤ ਸਭਾ ਜੈਤੋ, ਤਾਂ ਉਹਨਾਂ ਦੇ ਨੁਮਾਇੰਦਿਆਂ ਨਾਲ ਜ਼ਰੂਰ ਜਿਹੜਾ ਰਾਬਤਾ, ਉਹਨਾਂ ਦੇ ਸੁਝਾਅ, ਭਾਵੇਂ ਉਹਨਾਂ ਨੂੰ ਕੋਈ ਵੱਡਾ ਅਹੁਦਾ ਇਹਦੇ ਵਿੱਚ ਨਾ ਦਿੱਤਾ ਜਾਵੇ, ਪਰ ਉਹਨਾਂ ਦੇ ਨਾਲ ਗੱਲਬਾਤ ਕਰ ਲਈ ਜਾਵੇ, ਉਹਨਾਂ ਦੀ ਸਲਾਹ ਲੈ ਲਈ ਜਾਵੇ, ਤਾਂ ਇਹ ਸਮਾਗਮ ਵੈਸੇ ਤਾਂ ਬਹੁਤ ਖੂਬਸੂਰਤ ਰਿਹਾ, ਬੜਾ ਮੁੱਲਵਾਨ ਰਿਹਾ, ਇਤਿਹਾਸਕ ਰਿਹਾ ਹੈਗਾ ਇਹ। ਤਾਂ ਅਹ, ਇਸ ਤੋਂ ਵੀ ਉਹ ਸਮਾਗਮ ਖੂਬਸੂਰਤ ਹੁੰਦਾ ਜੇ ਪ੍ਰੋਫੈਸਰ ਗੁਰਦਿਆਲ ਸਿੰਘ ਦੇ ਜਿਹੜੇ ਦੋਸਤ ਹੈ, ਕਾਮਰੇਡ ਬਲਵੀਰ ਜਿਗਰੀ ਸਾਹਿਬ ਹੈ ਤੇ ਡਾਕਟਰ ਈਸ਼ਵਰ ਸਿੰਘ ਅਹ, ਅਹ, ਗੋਇਲ, ਜਿਨ੍ਹਾਂ ਤੋਂ ਸਾਰੀ ਉਮਰ ਉਹਨਾਂ ਨੇ ਇਲਾਜ ਕਰਵਾਇਆ, ਤਾਂ ਇਹੋ ਜਿਹੀਆਂ ਸ਼ਖਸੀਅਤਾਂ, ਮੈਂ ਵਾਸਦੇਵ ਸ਼ਰਮਾ ਜੀ ਦਾ ਜ਼ਿਕਰ ਕਰਾਂਗਾ ਬਾਜੇਖਾਨੇ, ਜਿਨ੍ਹਾਂ ਦਾ ਜਿਨ੍ਹਾਂ ਨੂੰ ਪੰਜਾਬੀ ਸਾਹਿਤ, ਅੰਗਰੇਜ਼ੀ ਸਾਹਿਤ, ਹਿੰਦੀ ਸਾਹਿਤ ਬਾਰੇ ਇੰਨਾ ਵਿਸਤ੍ਰਿਤ ਗਿਆਨ ਹੈ, ਇਹੋ ਜਿਹੀਆਂ ਸ਼ਖਸੀਅਤਾਂ ਨੂੰ ਵੀ ਸ਼ਾਮਲ ਅ, ਕੀਤਾ ਜਾਣਾ ਬਣਦਾ ਸੀ ਤੇ ਆਉਣ ਵਾਲੇ ਸਮਾਗਮ ਦੇ ਵਿੱਚ ਅ, ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਮੈਂ ਸਮਾਗਮ ਦੇ ਕਨਵੀਨਰ ਅ, ਤਰਸੇਮ ਸ਼ਰਮਾ ਜੀ ਹੋਰਾਂ ਨੂੰ ਹੀ ਨਹੀਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਇੱਥੇ ਸਾਰਿਆਂ ਨੂੰ ਜਿੰਨੇ ਵੀ ਹਾਜ਼ਰ ਅਸੀਂ ਹੋਏ ਹਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹੋਇਆ ਪਾਤਰ ਸਾਹਿਬ ਦੇ ਸ਼ੇਅਰ ਨਾਲ ਆਪਾਂ ਅ, ਇਹਦਾ ਜਿਹੜਾ ਅ, ਇਹਨੂੰ ਅੰਜਾਮ ਦੇਵਾਂਗੇ। ਜਦੋਂ ਮਿਲਿਆ ਸੀ ਲੱਗਦਾ ਸੈਂ ਸਾਂਵਰਾ ਜਿਹਾ, ਜਦੋਂ ਮਿਲਿਆ ਸੀ ਲੱਗਦਾ ਸੈਂ ਸਾਂਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ। ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਘਨੀਆ ਸਾਹਿਬ ਜੀ। ਅ, ਹੁਣ ਮੈਂ ਪੰਜਾਬ ਸਾਹਿਤ ਅਕਾਦਮੀ ਚ ਡਾਕਟਰ ਅਮਰਜੀਤ ਸਿੰਘ, ਸਕੱਤਰ ਪੰਜਾਬ ਅ, ਸਾਹਿਤ ਅਕਾਦਮੀ ਚੰਡੀਗੜ੍ਹ। ਹਾਂ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਘਨੀਆ ਸਾਹਿਬ ਨੇ ਕਰ ਦਿੱਤਾ ਹੈ। ਮੈਂ ਸਿਰਫ ਇੱਕ ਮਿੰਟ ਲਈ, ਕਿਉਂਕਿ ਵਿਦਿਆਰਥੀ ਲੰਮਾ ਸਮੇਂ ਤੋਂ ਬੈਠੇ ਹੋਏ ਨੇ, ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਤੇ ਪੰਜਾਬ ਆਰਟ ਕੌਂਸਲ ਵੱਲੋਂ ਹਾਜ਼ਰੀ ਹੀ ਲਗਾਵਾਂਗਾ ਇੱਕ ਮਿੰਟ ਦੀ, ਕਿਉਂਕਿ ਜਿਹੜਾ ਪੰਜਾਬ ਨਵ ਸਿਰਜਣਾ ਰੀਬੂਟਿੰਗ ਪੰਜਾਬ ਲਗਭਗ ਪਿਛਲੇ ਦੋ ਮਹੀਨਿਆਂ ਤੋਂ ਚੱਲ ਰਿਹਾ ਹੈ, ਇਕੱਤੀ ਤਰੀਕ ਨੂੰ ਇਹਦੀ ਸਮਾਪਤੀ ਹੋਣੀ ਹੈ ਅੰਮ੍ਰਿਤਸਰ ਦੇ ਵਿੱਚ। ਇਹਦਾ ਮੁੱਖ ਪ੍ਰਯੋਜਨ ਇਹ ਸੀ ਕਿ ਲਿਟਰੇਚਰ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਖੜੋਤ ਆ ਚੁੱਕੀ ਹੈ, ਭਾਵੇਂ ਉਹ ਸਿਰਜਣਾਤਮਕ ਪੱਧਰ ਤੇ ਹੋਵੇ, ਭਾਵੇਂ ਉਹ ਚਿੰਤਨੀ ਪੱਧਰ ਤੇ ਹੋਵੇ, ਅਕਾਦਮਿਕ ਪੱਧਰ ਤੇ ਹੋਵੇ, ਸੰਸਥਾਗਤ ਪੱਧਰ ਤੇ ਹੋਵੇ, ਵਿਅਕਤੀਗਤ ਪੱਧਰ ਦੇ ਉੱਤੇ ਹੋਵੇ, ਉਹਨੂੰ ਤੋੜਿਆ ਜਾਵੇ। ਤੇ ਮੈਨੂੰ ਲੱਗਦਾ ਹੈ ਕਿ ਇਸ ਉਤਸਵ ਦੇ ਨਾਲ ਉਹ ਖੜੋਤ ਜਿਹੜੀ ਹੈ ਉਹ ਟੁੱਟੇਗੀ।
ਤੇ ਇਸ ਦੇ ਲਈ ਅਸੀਂ ਜਿਹੜੀਆਂ ਦਸ ਪਰਸਨੈਲਿਟੀਜ਼ ਦੀ ਚੋਣ ਕੀਤੀ ਸੀ ਇਸ ਖੜੋਤ ਨੂੰ ਤੋੜਨ ਦੇ ਲਈ, ਉਹਦੇ ਵਿੱਚ ਜਿਹੜੀ ਇੱਕ ਪਰਸਨੈਲਿਟੀ ਹੈ ਉਹ ਗੁਰਦਿਆਲ ਸਿੰਘ ਹੈ। ਚਾਰ ਪਰਸਨੈਲਿਟੀਜ਼ ਦੇ ਪ੍ਰੋਗਰਾਮ ਇਕੱਤੀ ਤਰੀਕ ਤੱਕ ਹੋ ਜਾਣਗੇ। ਉਹਦੇ ਵਿੱਚੋਂ ਜਿਹੜੀਆਂ ਛੇ ਪਰਸਨੈਲਿਟੀਜ਼ ਬਚਣਗੀਆਂ, ਉਹਦੇ ਅਸੀਂ ਇੱਕ ਸਾਲ ਦੇ ਵਿੱਚ ਉਹਨਾਂ ਤੇ ਪ੍ਰੋਗਰਾਮ ਜਿਹੜੇ ਆ ਉਹ ਕਰਾਂਗੇ। ਤੇ ਇਹਨਾਂ ਦਸਾਂ ਪਰਸਨੈਲਿਟੀਜ਼ ਦੇ ਉੱਪਰ ਜਿਹੜੇ ਡਾਕੂਮੈਂਟ ਜਿਹੜਾ ਹਨ ਵੱਖੋ ਵੱਖਰੇ ਛਾਪੇ ਜਾਣਗੇ, ਜਿਹੜੇ ਕਿ ਵਿਦਿਆਰਥੀਆਂ ਵੱਲੋਂ ਜਿਹੜੇ ਆ ਐਡਿਟ ਕੀਤੇ ਜਾਣਗੇ। ਇਹ ਦਸੇ ਜਿਹੜੇ ਵੋਲੀਅਮ ਜਿਹੜੇ ਅਸੀਂ ਛਾਪਾਂਗੇ ਦਸੇ ਪਰਸਨੈਲਿਟੀਜ਼ ਦੇ ਉੱਪਰ, ਇਹ ਪੰਜਾਬ ਦੇ ਵਿਦਿਆਰਥੀਆਂ ਵੱਲੋਂ ਐਡਿਟ ਕਰ ਕੀਤੇ ਜਾਣਗੇ, ਕਿਉਂਕਿ ਇਹਦਾ ਨਾਮ ਹੀ ਅਸੀਂ ਪੰਜਾਬ ਨਵ ਸਿਰਜਣਾ ਰੱਖਿਆ ਹੈ। ਵਿਦਿਆਰਥੀ ਦੇ ਵਿੱਚ ਖੋਜਾਰਥੀ ਹੋਣਗੇ, ਪੰਜਾਬ ਦੇ ਵਿਦਿਆਰਥੀ ਹੋਣਗੇ, ਜਿਹੜੇ ਸੀਨੀਅਰ ਵਿਦਿਆਰਥੀ, ਜਿਸ ਤਰ੍ਹਾਂ ਐਮ ਏ ਦੀਆਂ ਕਲਾਸਾਂ ਦੇ ਜਿਹੜੇ ਵਿਦਿਆਰਥੀ ਹੈ। ਇਸ ਕਰਕੇ ਜਿਹੜਾ ਇਹ ਮਹਾ ਉਤਸਵ ਹੈ, ਇਹ ਕੋਈ ਕੇਵਲ ਸੈਲੀਬ੍ਰੇਸ਼ਨ ਨਹੀਂ ਹੈ। ਇਹਦੇ ਪਿੱਛੇ ਜਿਹੜੀ ਬੈਕਗ੍ਰਾਉਂਡ ਹੈ, ਉਹਦੇ ਵਿੱਚ ਪੰਜਾਬ ਦੀ ਪੇਨ ਹੈ ਤੇ ਪੰਜਾਬ ਦੀ ਪੇਨ ਨੂੰ ਰਿਅਲਾਈਜ਼ ਕਰਦੇ ਹੋਏ ਇਹ ਮਹਾ ਉਤਸਵ ਜਿਹੜਾ ਹੈ ਉਸਾਰਿਆ ਜਾ ਰਿਹਾ ਹੈ। ਇਸ ਨੂੰ ਇਕੱਲਾ ਇੱਕ ਸੈਲੀਬ੍ਰੇਸ਼ਨ ਨਾ ਮੰਨਿਆ ਜਾਵੇ, ਕਿਉਂਕਿ ਇਸ ਦੀ ਜਿਹੜੀ ਪਲੈਨਿੰਗ ਹੈ ਉਹਦੇ ਵਿੱਚ ਬਹੁਤ ਜਿਹੜੀਆਂ ਮੈਚੁਰ ਪਰਸਨੈਲਿਟੀਜ਼ ਹਨ ਉਹ ਵਰਕ ਕਰ ਰਹੀਆਂ ਹਨ। ਤੇ ਇਹ ਸਾਰਾ ਜਿਹੜਾ ਹੈ ਉਤਸਵ, ਇਹ ਵੱਖੋ ਵੱਖਰੇ ਭਾਗਾਂ ਦੇ ਵਿੱਚ ਛਾਪਿਆ ਜਾਵੇਗਾ। ਜਿਸ ਤਰ੍ਹਾਂ ਦਸ ਵੋਲੀਅਮ ਜਿਹੜੇ ਆ ਇਹਨਾਂ ਪਰਸਨੈਲਿਟੀਜ਼ ਦੇ ਉੱਪਰ ਹੋਣਗੇ। ਉਸ ਤੋਂ ਬਿਨਾਂ ਜਿਹੜੇ ਵੱਖੋ ਵੱਖਰੇ ਪ੍ਰੋਗਰਾਮ ਹੋਏ ਹਨ, ਉਹਨਾਂ ਦੇ ਕਨਵੀਨਰਸ ਵੱਲੋਂ ਜਿਹੜੇ ਵੱਖੋ ਵੱਖਰੇ ਵੋਲੀਅਮ ਜਿਹੜੇ ਆ ਉਹ ਛਾਪੇ ਜਾਣਗੇ। ਲਗਭਗ ਇਹਦੇ ਵਿੱਚੋਂ ਅਸੀਂ, ਕਿਉਂਕਿ ਸਾਡੀ ਜਿਹੜੀ ਪੰਜਾਬ ਆਰਟ ਕੌਂਸਲ ਹੈ ਉਹਦੇ ਵਿੱਚ ਚਾਰ ਜਿਹੜੀਆਂ ਅਕਾਦਮੀਆਂ ਹਨ, ਚਾਰ ਅਕਾਦਮੀਆਂ ਦੇ ਵੱਲੋਂ ਜਿੰਨੇ ਵੀ ਵੋਲੀਅਮ ਛਾਪੇ ਜਾਣਗੇ ਉਹ ਪੰਜਾਬ ਦੀ, ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਡੇ ਨਾਲ ਜ਼ਿਕਰ ਕੀਤਾ ਹੈ ਕਿ ਖੜੋਤ ਨੂੰ ਤੋੜਨ ਦੇ ਵਿੱਚ ਆਪਣਾ ਰੋਲ ਅਦਾ ਕਰਨਗੇ। ਕਿਉਂਕਿ ਗੁਰਦਿਆਲ ਸਿੰਘ ਬਾਰੇ ਮੈਂ ਅੱਧਾ ਕੁ ਮਿੰਟ ਜ਼ਰੂਰ ਗੱਲ ਕਰਾਂਗਾ, ਕਿਉਂਕਿ ਮੈਂ ਰਾਹੀ ਸਾਹਿਬ ਦਾ ਸਟੂਡੈਂਟ ਸੀ, ਇਹ ਵੀ ਰਾਹੀ ਸਾਹਿਬ ਦੇ ਸਟੂਡੈਂਟ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸਨ। ਤੇ ਰਾਹੀ ਸਾਹਿਬ ਇਹ ਕਿਹਾ ਕਰਦੇ ਸਨ ਕਿ ਜਿਹੜਾ ਬਹੁਤ ਅਥੈਂਟਿਕ ਨੁਕਤਾ ਗੁਰਦਿਆਲ ਸਿੰਘ ਬਾਰੇ ਹੈ ਉਹ ਇਹ ਹੈ ਕਿ ਗੁਰਦਿਆਲ, ਜਿਸ ਤਰ੍ਹਾਂ ਨਾਨਕ ਸਿੰਘ ਨੇ ਪੰਜਾਬੀ ਨਾਵਲ ਦੇ ਵਿੱਚ ਕਥਾ ਰਸ ਪੈਦਾ ਕੀਤਾ ਹੈ, ਉਸ ਤਰ੍ਹਾਂ ਗੁਰਦਿਆਲ ਸਿੰਘ ਨੇ ਪੰਜਾਬੀ ਨਾਵਲ ਨੂੰ ਵਰਨੈਕੂਲਰ ਲੈਂਗੁਏਜ ਦੀ ਕਥਾਨਕਤਾ ਨਾਲ ਜੋੜਿਆ ਹੈ। ਲੈਂਗੁਏਜ ਨੂੰ ਕਥਾਨਕਤਾ ਨਾਲ ਜੋੜਨ ਤੋਂ ਭਾਵ ਹਿਊਮਨ ਕੌਨਸ਼ੀਅਸਨੈਸ ਨੂੰ ਕਲਚਰਲ ਐਂਥਰੋਪੋਲੋਜੀ ਅਤੇ ਸਾਈਕੋਲੋਜੀ ਦੇ ਤਣਾਵਾਂ ਤੋਂ ਲੰਘਾਉਂਦੇ ਹੋਏ ਕਾਲ ਦੇ ਉਸ ਗਤੀਮਾਨ ਜੁਝ ਦੇ ਸਨਮੁਖ ਕਰਨਾ ਹੈ ਜਿਸ ਵਿੱਚੋਂ ਕਥਾਕਾਰੀ ਦੇ ਪੈਟਰਨ ਆਪਣਾ ਫੈਲਾਅ ਕਰਦੇ ਹਨ। ਲੈਂਗੁਏਜ ਦੀ ਇਸੇ ਨਿਰਮਾਣਕਾਰੀ ਅੰਦਰ ਹੀ ਸਿਰਜਣਾ ਪ੍ਰਮਾਣਿਕ ਭਾਵ ਅਥੈਂਟਿਕ ਬੀਇੰਗ ਨੂੰ ਤਲਾਸ਼ ਕਰਦੀ ਹੈ। ਗੁਰਦਿਆਲ ਸਿੰਘ ਦੀ ਸਿਰਜਣਾ ਇਸੇ ਅਥੈਂਟਿਕ ਬੀਇੰਗ ਨੂੰ ਆਪਣੀ ਪ੍ਰੇਰਣਾ ਲਈ ਨਾਇਕ ਬਣਾਉਂਦੀ ਹੈ।
ਭਾਵ ਲੈਂਗੁਏਜ ਦੀ ਸਮੁੱਚੀ ਜਰਨੀ ਅਥੈਂਟਿਕ ਬੀਇੰਗ ਨੂੰ ਹੀ ਭਾਲ ਰਹੀ ਹੈ, ਜਿਸ ਵਿੱਚੋਂ ਸਬਲਾਈਮ ਸਿਵਲਾਈਜੇਸ਼ਨ ਪੈਦਾ ਹੁੰਦੀ ਹੈ। ਇਹ ਸਭਿਅਤਾ ਹੀ ਜੀਵਨ ਲਈ ਮੁਕਤੀ ਦਾ ਮਾਰਗ ਹੋ ਸਕਦੀ ਹੈ। ਗੁਰਦਿਆਲ ਸਿੰਘ ਸਾਡੇ ਲਈ ਆਪਣੀ ਸਿਰਜਣਾ ਰਾਹੀਂ ਉਸ ਲੈਂਗੁਏਜ ਦੀ ਪਿਓਰਿਟੀ ਵਿੱਚੋਂ ਮੁਕਤੀ ਦਾ ਮਾਰਗ ਤਲਾਸ਼ਦਾ ਹੈ। ਇਹ ਜਿਹੜਾ ਕਮੈਂਟ ਹੈ ਰਾਹੀ ਸਾਹਿਬ ਦਾ, ਇਹੀ ਬੇਸਿਕਲੀ ਗੁਰਦਿਆਲ ਸਿੰਘ ਨੂੰ ਸਮਝਣ ਦੇ ਲਈ ਅਥੈਂਟਿਕ ਨੁਕਤਾ ਹੈ, ਜਿਹਦੇ ਰਾਹੀਂ ਅਸੀਂ ਗੁਰਦਿਆਲ ਸਿੰਘ ਨੂੰ ਸਮਝ ਸਕਦੇ ਹਾਂ। ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਨੂੰ ਆਰਗੇਨਾਈਜ਼ ਕੀਤਾ ਹੈ, ਤੇ ਬੱਚਿਆਂ ਦਾ ਸਭ ਤੋਂ ਵੱਧ ਧੰਨਵਾਦ ਹੈ, ਕਿਉਂਕਿ ਪੰਜਾਬ ਨਵ ਸਿਰਜਣਾ ਜਿਹੜੀ ਹੈ ਉਹ ਤੁਹਾਡੇ ਵਿਦਿਆਰਥੀਆਂ ਦੇ ਲਈ ਹੀ ਹੈ, ਤਾਂ ਕਿ ਤੁਸੀਂ ਫਿਊਚਰ ਨੂੰ ਜਿਹੜਾ ਹੈ ਉਹ ਆਪਣੇ ਤਰ੍ਹਾਂ ਪਲਾਨ ਕਰ ਸਕੋ, ਆਰਗੇਨਾਈਜ਼ ਕਰ ਸਕੋ ਤੇ ਅੱਗੇ ਲਿਜਾ ਸਕੋ। ਬਹੁਤ ਬਹੁਤ ਸ਼ੁਕਰੀਆ ਜੀ।
ਅਮਰਜੀਤ ਜੀ, ਹੁਣ ਸਾਡੇ ਕਾਲਜ ਦੇ ਰਹਿਨੁਮਾ ਬਸ ਸਿਰਫ ਦੋ ਤਿੰਨ ਮਿੰਟ ਦੇ ਵਿੱਚ ਆਪਣੀ ਗੱਲ ਸਮਾਪਤ ਕਰਨਗੇ, ਸਾਡੇ ਕਾਲਜ ਦੇ ਇੰਚਾਰਜ ਕਮ ਪ੍ਰਿੰਸੀਪਲ ਡਾਕਟਰ ਸਮਰਾਟ ਖੰਨਾ ਜੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਆਏ ਹੋਏ ਸਾਰੇ ਮਰਹੂਮ ਵਿਦਵਾਨਾਂ ਦਾ ਧੰਨਵਾਦ ਕਰਨ ਜੀ।
ਆਏ ਹੋਏ ਬੁੱਧੀਜੀਵੀ, ਸਕਾਲਰਸ, ਪ੍ਰੋਫੈਸਰਸ, ਜਿਨ੍ਹਾਂ ਨੇ ਅੱਜ ਇੱਕ ਉੱਘੇ ਨਾਵਲਕਾਰ ਦੀ ਕਹਾਣੀ, ਜਰਨੀ ਸਾਡੇ ਸਾਹਮਣੇ ਰੱਖੀ ਹੈ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਕੁਝ ਸ਼ਬਦਾਂ ਵਿੱਚ ਆਪਣੀ ਗੱਲ ਸਮੇਟ ਕੇ ਸਭ ਦਾ ਧੰਨਵਾਦ ਕਰਾਂਗਾ। ਸਭ ਦੇ ਲੈਕਚਰ ਵਿੱਚੋਂ ਜੋ ਮੈਂ ਨੁਕਤੇ ਨੋਟ ਡਾਊਨ ਕੀਤੇ, ਉਹਦੇ ਵਿੱਚ ਇੱਕ ਗੱਲ ਮੈਨੂੰ ਸਮਝ ਆਈ ਕਿ ਪ੍ਰੋਫੈਸਰ ਗੁਰਦਿਆਲ ਸਿੰਘ ਦਾ ਜਰਨੀ ਜੋ ਸੀਗਾ, ਉਹ ਨਰੇਟਿਵ ਇਮੇਜਰੀ ਕ੍ਰੀਏਟ ਕਰਦਾ ਸੀ। ਨਰੇਟਿਵ ਇਮੇਜਰੀ ਵਾਸਤੇ ਸਾਨੂੰ ਕੋਈ ਜ਼ਿਆਦਾ ਵਰਬੋਸਿਟੀ, ਕੋਈ ਜ਼ਿਆਦਾ ਬਹੁਤੇ ਔਖੇ ਸ਼ਬਦਾਂ ਦੀ ਲੋੜ ਨਹੀਂ ਪੈਂਦੀ। ਉਹ ਆਪਣੇ ਆਪ ਹੀ ਹੌਲੀ ਹੌਲੀ ਕਰਕੇ ਸਾਡੇ ਦਿਮਾਗ ਵਿੱਚ, ਦਿਲ ਵਿੱਚ ਘਰ ਕਰ ਜਾਂਦੇ ਹੈ ਤੇ ਅਸੀਂ ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਂਦੇ ਹਾਂ ਤੇ ਆਲੇ ਦੁਆਲੇ ਉਹਨਾਂ ਨੂੰ ਹੁੰਦੇ ਹੋਏ ਵੀ ਦੇਖਦੇ ਹਾਂ। ਉਹ ਕੁਝ ਗੱਲਾਂ ਕਰਦੇ ਸੀਗੇ ਜਿਹਦੇ ਨਾਲ ਉਹ ਐਮਪਥਾਈਜ਼ ਕਰਦੇ ਸੀਗੇ ਤੇ ਐਮਫਸਾਈਜ਼ ਕਰਦੇ ਸੀਗੇ। ਮੈਂ ਦੋ ਸ਼ਬਦਾਂ ਨਾਲ ਗੱਲ ਖਤਮ ਕਰੂੰਗਾ। ਐਮਪਥਾਈਜ਼ ਕਰਨਾ ਯਾਨੀ ਕਿ ਉਹ ਇੱਕ ਸਾਂਝ ਬਣਾ ਲੈਂਦੇ ਸੀਗੇ, ਦਿਲਾਂ ਦੇ ਨਾਲ ਦਿਲਾਂ ਦੇ ਰਾਹ ਬਣਾ ਲੈਂਦੇ ਸੀਗੇ। ਉਹਨਾਂ ਦੇ ਕਹੇ ਹੋਏ ਜਾਂ ਉਹਨਾਂ ਤੋਂ ਕ੍ਰੀਏਟ ਕੀਤੇ ਹੋਏ ਜਿੰਨੇ ਵੀ ਕਰੈਕਟਰਸ ਹੈ, ਉਹ ਸਾਨੂੰ ਆਲੇ ਦੁਆਲੇ ਦਿਖਦੇ ਸੀਗੇ ਤੇ ਫਿਰ ਉਹ ਕਿਸੇ ਗੱਲ ਤੇ ਐਮਫਸਾਈਜ਼ ਕਰਦੇ ਸੀਗੇ। ਤੇ ਮਿਰਜ਼ਾ ਗਾਲਿਬ ਦੇ ਇੱਕ ਸ਼ੇਰ ਦੇ ਨਾਲ ਮੈਂ ਗੱਲ ਨੂੰ ਸਮੇਟਾਂਗਾ, ਖਤਮ ਕਰਾਂਗਾ ਕਿ ਉਹਨਾਂ ਦੇ ਨਾਵਲਸ ਨੂੰ ਪੜ੍ਹ ਕੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ, कहानी तेरी रूहदादे जहां मालूम होती है, कहानी तेरी रूहदादे जहां मालूम होती है, जो भी सुनता है उसी की दास्तां मालूम होती है, जो भी सुनता है उसी की दास्तां मालूम। Thank you so much.
ਬਹੁਤ ਬਹੁਤ ਧੰਨਵਾਦ ਡਾਕਟਰ Samrat ਖੰਨਾ ਜੀ ਪ੍ਰਧਾਨਗੀ ਸ਼ਬਦ ਲਈ। ਪੋਸਟ ਗ੍ਰੈਜੂਏਟ ਡਿਪਾਰਟਮੈਂਟ ਦੇ ਮੁਖੀ ਸਾਡੇ ਬੜੇ ਹੀ ਆਦਰਯੋਗ senior most professor doctor Parminder Singh Taggar ji ਨੂੰ ਬੇਨਤੀ ਕਰਦਾ ਕਿ ਆਪਾਂ ਜਿਹੜੀ ਹੁਣ ਇਨਾਮ ਵੰਡ ਸਮਾਰੋਹ ਹੈ, ਸਨਮਾਨ ਚਿੰਨ੍ਹ ਦੇ ਲਈ ਸਾਰੇ ਆਪਾਂ ਖੜੇ ਹੋਈਏ। ਸਭ ਤੋਂ ਪਹਿਲਾਂ ਅਸੀਂ ਜਿਸ ਯਾਦ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਪ੍ਰੋਫੈਸਰ ਗੁਰਦਿਆਲ ਸਿੰਘ ਜੀ, ਉਹਨਾਂ ਦੇ ਸੁਪੁੱਤਰ ਹਰਵਿੰਦਰ ਸਿੰਘ ਜੀ ਨੂੰ ਸਨਮਾਨਿਤ ਕਰਨਗੇ ਸਾਡੇ ਆਏ ਹੋਏ ਮੁੱਖ ਮਹਿਮਾਨ ਪ੍ਰੋਫੈਸਰ ਸਾਧੂ ਸਿੰਘ ਜੀ, ਡਾਕਟਰ ਸਰਜੀਤ ਸਿੰਘ ਜੋ ਤਾੜੀ ਵੱਜਦੀ ਹੈ, ਅਸੀਂ ਵੀ ਜਾਗਦੇ ਰਹਿੰਦੇ ਹਾਂ ਤੇ ਦੂਜੇ ਨਾਲ ਦੇ ਨੂੰ ਅਸੀਂ ਸੌਣ ਨਹੀਂ ਦਿੰਦੇ। ਇਹਨਾਂ ਤੋਂ ਬਾਅਦ ਅਸੀਂ ਸਾਡੇ ਮੁੱਖ ਮਹਿਮਾਨ ਨੂੰ ਸਾਡੇ ਕਾਲਜ ਦੇ ਪ੍ਰਿੰਸੀਪਲ ਡਾਕਟਰ Parminder Singh Taggar ਜੀ ਤੇ ਡਾਕਟਰ ਬਲਦੇਵ ਜੀ, ਡਾਕਟਰ ਸੁਰਜੀਤ ਜੀ, ਪ੍ਰੋਫੈਸਰ ਸਾਧੂ ਸਿੰਘ ਜੀ ਨੂੰ ਐਮਪੀ ਫਰੀਦਕੋਟ ਤੋਂ ਇਹਨਾਂ ਨੂੰ ਸਨਮਾਨਿਤ ਕਰਨਗੇ। Doctor Samrat Khanna ji, please ਅੱਗੇ ਹੋ ਜਾਓ ਤੁਸੀਂ ਥੋੜਾ ਪਲੀਜ਼। ਤੇ ਬੇਨਤੀ ਕਰਦਾ ਡਾਕਟਰ ਸੁਭਾਸ਼ ਚੰਦਰ ਜੀ, ਪਲੀਜ਼ ਤੁਸੀਂ ਵੀ ਆ ਜਾਓ ਨਾਲ, ਪਲੀਜ਼ ਆ ਜਾਓ। Thank you. ਇਸ ਤੋਂ ਬਾਅਦ ਸਾਡੇ ਦਰਮਿਆਨ ਪਹੁੰਚੇ ਹੋਏ ਡਾਕਟਰ ਬਲਦੇਵ ਸਿੰਘ ਧਾਲੀਵਾਲ ਜੀ, ਇਹਨਾਂ ਨੂੰ ਸਨਮਾਨਿਤ ਕਰਨਗੇ। ਹਲਵਿੰਦਰ ਸਰ, ਨਾਲ ਦੀ ਨਾਲ ਉੱਧਰੋਂ ਟਰੋਫੀ ਦਿੱਤੀ ਜਾਵੇ ਤਾਂ ਜੋ ਕਿ ਸਮੇਂ ਨੂੰ ਆਪਾਂ ਥੋੜਾ ਤੇਜ਼ ਕਦਮਾਂ 'ਚ ਚਲਾ ਲਈਏ। ਡਾਕਟਰ ਬਲਦੇਵ ਸਿੰਘ ਧਾਲੀਵਾਲ ਜੀ ਨੂੰ ਸਨਮਾਨਿਤ ਕਰਦੇ ਹੋਏ ਤਾੜੀ ਬੰਦ ਨਹੀਂ ਹੋਣੀ ਚਾਹੀਦੀ। ਇਹਨਾਂ ਤੋਂ ਬਾਅਦ ਸਾਡੇ punjabi university Patiala ਤੋਂ ਸਾਡੇ ਸੀਨੀਅਰ ਪ੍ਰੋਫੈਸਰ ਕੁੰਜੀਵਤ ਭਾਸ਼ਣ ਲਈ ਆਏ ਸੀ ਡਾਕਟਰ ਸੁਰਜੀਤ ਸਿੰਘ ਜੀ। ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਇਹਨਾਂ ਦਾ ਪ੍ਰੋਫੈਸਰ ਸੁਖਸ਼ੇਰ ਜੀ ਔਰ ਪ੍ਰਿੰਸੀਪਲ ਸਾਹਿਬ, ਸਮੁੱਚੀ ਟੀਮ, thank you. ਇਸ ਤੋਂ ਬਾਅਦ ਡਾਕਟਰ ਜੀਤ ਸਿੰਘ ਜੋਸ਼ੀ ਜੀ ਨੂੰ ਸਨਮਾਨਿਤ ਕਰਨਗੇ ਸਾਡੇ ਪ੍ਰਿੰਸੀਪਲ ਤੇ ਸਮੁੱਚੀ ਟੀਮ। ਡਾਕਟਰ ਜੀਤ ਸਿੰਘ ਜੋਸ਼ੀ ਬਹੁਤ ਵਧੀਆ ਗੱਲ ਦੱਸ ਕੇ ਗਏ ਨੇ, ਪਾਣੀ ਤੇ ਮਿੱਟੀ ਵਾਲੀ ਗੱਲ। ਇਹਨਾਂ ਤੋਂ ਬਾਅਦ ਡਾਕਟਰ ਰਜਿੰਦਰ ਕੁਮਾਰ ਸੈਨ ਜੀ, ਜੋ ਸੈਂਟਰਲ ਯੂਨੀਵਰਸਿਟੀ ਪੰਜਾਬ ਤੋਂ ਸਾਡੇ ਦਰਮਿਆਨ ਪਹੁੰਚੇ ਨੇ, ਹਿੰਦੀ ਦੇ ਬਹੁਤ ਵੱਡੇ ਵਿਦਵਾਨ ਨੇ, ਬੜੇ ਨੁਕਤੇ ਦੇ ਨਾਲ ਉਹਨਾਂ ਨੇ ਗੱਲ ਨੂੰ ਆਪਣੀ ਰੱਖਿਆ। ਡਾਕਟਰ ਰਜਿੰਦਰ ਕੁਮਾਰ ਸੈਨ ਜੀ। ਇਹਨਾਂ ਦੇ ਉਪਰੰਤ ਅਸੀਂ ਡਾਕਟਰ ਰਜਿੰਦਰ ਸਿੰਘ ਡਾਕਟਰ ਰਜਿੰਦਰ ਸਿੰਘ ਜੀ, ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਕਹਾਣੀ ਤੇ ਪੱਖ ਤੋਂ ਗੱਲ ਸਾਡੇ ਸਾਹਮਣੇ ਰੱਖੀ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਸਨਮਾਨ ਕਰਦੇ ਛੋਟਾ। ਇਹਨਾਂ ਤੋਂ ਬਾਅਦ ਅਸੀਂ ਡਾਕਟਰ ਗੁਰਪ੍ਰੀਤ ਸਿੰਘ ਜੀ, ਜੋ ਤਲਵੰਡੀ ਸਾਬੋ ਤੋਂ ਸਾਡੇ ਦਰਮਿਆਨ ਪਹੁੰਚੇ ਨੇ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਦੇ ਹੋਏ। ਕਦਮ ਤਾਂ ਤੁਰਾਂ ਜੇ ਚੱਲੇ ਤੂੰ, ਚੱਲਾਂ ਤਾਂ ਤਾਂ ਜੇ ਰਾਹ ਬਣੇ, ਰਾਹ ਤਦ ਬਣੇ ਜਦੋਂ ਵਿਉਂਤਾਂ, ਵਿਉਂਤਾਂ ਤਾਂ ਇੱਕ ਬਿੰਤੀ ਬਣੇ। ਇਹ ਜਿੰਨੀ ਸਾਰੀ ਵਿਉਂਤਬਾਰੀ ਕੀਤੀ ਆ ਉਹ ਡਾਕਟਰ ਰਮੇਸ਼ ਵਜੋਂ ਡਾਕਟਰ ਤਰਸੇਮ ਜੀ ਤੋਂ ਆ ਉਹਨਾਂ। ਹਾਂਜੀ, ਨਹੀਂ,
ਪਹਿਲਾਂ ਅਮਰਜੀਤ ਜੀ, Surinderpreet Ghania.
ਹਾਂਜੀ, ਸਰਬਜੀਤ ਘਨੀਆ ਜੀ, ਠੀਕ ਹੈ। ਹਾਂਜੀ, ਹੁਣ ਡਾਕਟਰ ਹਾਂ, ਅਮਰ ਡਾਕਟਰ ਅਮਰਜੀਤ ਜੀ ਅਹ, ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਵੱਲੋਂ ਆਏ, ਉਹਨਾਂ ਦਾ ਸਨਮਾਨ ਕਰਦੇ ਹੋਏ। ਇਹਨਾਂ ਤੋਂ ਬਾਅਦ ਸਾਡੇ ਕੰਪਿਊਟਰ ਵਿਭਾਗ ਦੇ ਮੁਖੀ ਡਾਕਟਰ ਸੁਭਾਸ਼ ਚੰਦਰ ਜੀ।
ਸਰ, ਇਸ ਸਾਈਡ ਦੇਖੋ।
ਡਾਕਟਰ ਹਾਂਜੀ, ਡਾਕਟਰ ਤਰਸੇਮ ਸ਼ਰਮਾ ਜੀ, ਹੁਣ ਜਿਨ੍ਹਾਂ ਨੇ ਸਾਰੀ ਇਹ ਵਿਉਂਤਬਾਜ਼ੀ। ਅੱਛਾ, ਪਹਿਲਾਂ ਇਹਨਾਂ ਕੋਲ, ਠੀਕ ਹੈ, ਹਾਂਜੀ, ਕਿਉਂਕਿ ਮੇਰੇ ਕੋਲ ਜੋ ਤੱਕੜ ਸਰ ਨੇ ਜੋ ਵੀ ਮੈਂ ਤੋਂ, ਠੀਕ ਹੈ। Dr Samrat ਖੰਨਾ ਜੀ, ਜੋ ਸਾਡੇ ਕਾਲਜ ਦੇ ਸਰਪ੍ਰਸਤ ਨੇ, ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ। ਤੇ ਹੁਣ ਜਿੰਨੀ ਇਹ ਵਿਉਂਤਬੰਦੀ ਜਿੰਨੀ ਸੋਹਣੀ ਸਾਰੀ ਲੱਗ ਰਹੀ ਹੈ ਤਸਵੀਰ, ਬੈਠੇ ਹੋਏ ਬੱਚੇ, ਸਾਡੀ ਜਿਹੜੀ ਸਾਰੀ ਇਸ ਟੀਮ ਨੂੰ ਚਲਾਉਣ ਵਾਲੇ ਸਾਡੇ ਪ੍ਰਬੰਧਕੀ ਕਮੇਟੀ, ਉਹ ਵੀ ਸਾਰੇ ਆ ਜਾਣ। Doctor Parminder Singh Taggar, madam Gurjeet, madam Shilpa Kansal, doctor Halwinder sir, ਜਿੰਨੀ ਸਾਡੀ ਸਮੁੱਚੀ ਟੀਮ ਹੈ, ਦਿਵਿਆ ਮੈਮ, ਮੀਨਾਕਸ਼ੀ ਮੈਮ, ਪਲੀਜ਼ ਸਾਰੇ ਮਾਣ ਹੈ ਜੀ ਸਾਡੇ ਇਹਨਾਂ ਤੇ। ਜਗ੍ਹਾ ਤਾਂ ਘੱਟ ਹੈ ਪਰ ਫਿਰ ਵੀ ਅਸੀਂ ਆ ਜਾਵਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ।
ਸਰ ਦੇਖੋ, ਦੇਖੋ ਮੈਮ। ਓਕੇ।
ਤੇ ਹੁਣ ਸਨਮਾਨਿਤ ਕਰਨਗੇ ਪ੍ਰੋਫੈਸਰ ਸਾਧੂ ਸਿੰਘ, ਡਾਕਟਰ ਧਾਲੀਵਾਲ ਜੀ, ਡਾਕਟਰ ਸੁਰਜੀਤ ਜੀ, ਜੀ ਜੀ, ਡਾਕਟਰ ਤਰਸੇਮ ਜੀ, ਜ਼ੋਰਦਾਰ ਤਾੜੀਆਂ।
ਜ਼ਿੰਦਗੀ ਦੇ ਵਿੱਚ ਅੱਗੇ ਚੱਲਣਾ ਹੋਵੇ ਤਾਂ ਇੱਕ ਆੜੀ ਜ਼ਰੂਰੀ ਹੈ, ਇਸ ਲਈ ਵਾਰ-ਵਾਰ ਮਾਰਨੀ ਤਾੜੀ ਜ਼ਰੂਰੀ ਹੈ। ਇਹਨਾਂ ਬੱਚਿਆਂ ਲਈ ਵੀ ਤਾੜੀ। ਮੈਂ ਸਮੁੱਚੇ ਵਿਦਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਐਮ ਏ ਭਾਗ ਦੀਆਂ ਵਿਦਿਆਰਥਣਾਂ, ਸਾਡੇ ਬੀ ਏ ਲਿਟਰੇਚਰ ਦੇ ਬੱਚੇ, ਇਹਨਾਂ ਵਿੱਚ ਸਾਡੇ ਬੀ ਏ ਵਨ ਦੇ ਲਿਟਰੇਚਰ ਦੇ ਬੱਚੇ ਬੈਠੇ ਨੇ, ਸੈਕਿੰਡ ਦੇ ਬੈਠੇ ਨੇ। ਬਸ ਅੱਜ ਹੀ ਇਹਨਾਂ ਨੂੰ ਇਹੋ ਜਿਹੜੀ ਚੇਟਕ ਹੈ, ਇਹ ਬਹੁਤ ਵਧੀਆ ਲਾਈ ਗਈ ਹੈ।
ਇਹਨਾਂ ਵਾਸਤੇ ਇਨਾਮ ਆ ਦੇਣਾ।
ਆ ਜੀ, ਘਨੀਆ ਸਾਹਿਬ ਵੱਲੋਂ ਇਹਨਾਂ ਬੱਚਿਆਂ ਲਈ ਇਨਾਮ ਹੈ ਤੁਹਾਡੇ ਲਈ ਜੀ। ਠੀਕ ਹੈ ਜੀ, ਜ਼ੋਰਦਾਰ ਤਾੜੀਆਂ ਤੁਹਾਡੇ ਲਈ ਸਾਰਿਆਂ ਲਈ ਸਮੁੱਚੀ। ਹਾਂ, ਤੁਹਾਡੇ ਲਈ ਬੁੱਕਸ ਅਵੇਲੇਬਲ ਕਰਵਾ ਦਿਆਂਗੇ। ਦੋ ਜਣੇ ਬੱਚੇ ਆ ਜਾਓਗੇ ਐਮਏ ਦੇ, ਇੱਕ ਐਮਏ ਵਨ ਦੇ ਆ ਜਾਓ, ਇੱਕ ਸੈਕਿੰਡ ਦੇ ਆ ਜਾਓ, ਇੱਕ ਫਸਟ ਦੇ, ਇੱਕ ਐਮਏ। ਸਰਬਜੀਤ ਆ ਜਾਓ ਤੁਸੀਂ, ਆ ਜਾਓ, ਆ ਜਾਓ ਇੱਥੇ ਆ ਕੇ ਇਨਾਮ ਲੈ ਲਓ ਜੀ। ਇੱਕ ਇਹ ਪਿਆਰ ਸਭ ਲਈ ਹੈ, ਤੁਹਾਡੇ ਸਭ ਲਈ, ਕਿਉਂਕਿ ਸਾਰਿਆਂ ਨੂੰ ਆਪਾਂ ਇੱਥੇ ਫਰੇਮ 'ਚ ਫਿੱਟ ਨਹੀਂ ਕਰ ਸਕਦੇ, ਇਸ ਲਈ ਜ਼ੋਰਦਾਰ ਤਾੜੀ ਬੰਦ ਨਹੀਂ ਹੋਣੀ ਚਾਹੀਦੀ ਜਿੰਨਾ ਚਿਰ ਉਹ ਪਿੱਛੇ ਵਾਪਸ ਨਹੀਂ ਆਉਂਦੀਆਂ ਕੁੜੀਆਂ। ਤੇ ਕਹਿੰਦੇ ਜਦੋਂ ਲੰਘ ਜਾਂਦਾ ਸਮਾਂ, ਅਸੀਂ ਕੁਝ ਪਲ ਯਾਦ ਕਰਦੇ ਹਾਂ। ਉਹ ਪਲ ਯਾਦ ਕਰਨ ਨੂੰ ਕੈਦ ਕਰਦੇ ਜਿਹੜੇ ਕ- ਜਿਹੜੇ ਪਲ ਹੈ, ਉਹ ਸਾਨੂੰ ਕਿਵੇਂ ਯਾਦ ਆਉਂਦੇ ਨੇ? ਉਹ ਸਾਨੂੰ ਫੋਟੋਗ੍ਰਾਫ ਦੀਆਂ ਫੋਟੋਆਂ ਰਾਹੀਂ। ਅਸੀਂ ਹਰਮੇਲ ਸਿੰਘ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਲਗਾਤਾਰ ਇੱਥੇ ਬੈਠ ਕੇ ਬਿਨਾਂ ਕਿਸੇ ਬ੍ਰੇਕ ਦੇ, ਅਸੀਂ ਪ੍ਰੋਗਰਾਮ 'ਚ ਤਾਂ ਵੈਸੇ ਬ੍ਰੇਕ ਲੈ ਲਈ, ਪਰ ਹਰਮੇਲ ਜੀ ਨੇ ਲਗਾਤਾਰ ਕੰਟੀਨਿਊਸਲੀ ਇਹਨਾਂ ਨੇ ਵੀਡੀਓ ਬਣਾਈ ਹੈ ਜੀ। ਮੈਂ ਵਿਦਵਾਨਾਂ ਸਾਹਿਬਾਨਾਂ ਵੱਲੋਂ, ਹਾਂ, ਸਾਰੇ ਆਜੋ ਟੀਮ। ਹਰਮੇਲ ਸਰ, ਤੁਸੀਂ ਵੀ ਆਜੋ, ਤੁਹਾਡੀ ਵੀ ਇੱਕ ਫੋਟੋ ਇੱਧਰ ਆਜੂਗੀ।